ਹੈਲੋ ਗਿਆ ਮੈਂ ਬਹੁਤ ਇੱਕ ਹੀ ਸ਼ੋਰ ਚੱਲਣਾ ਹਜੇ ਤੱਕ ਜੋ ਥੋੜੀ ਜਿਹੀ ਜਾਣਕਾਰੀ ਮਿਲੀ ਹੈ ਉਹਦੇ ਵਿੱਚ ਜਿਹੜਾ ਕੀ ਹੈ ਤਿੰਨ ਮੁੱਦਮ ਜਿਹੜੇ ਕੀ ਪਤਾ ਲੱਗਦੇ ਪਏ ਐ ਤੇ ਜਿਹਦੇ ਵਿੱਚ ਇੱਕ ਕਾਇਲ ਹੋਇਆ ਵੈ ਤੇ ਦੋ ਮੌਕੇ ਤੋਂ ਫਰਾਰ ਹੋਇਆ ਹੈ ਕਿਹ ਨਾਲ ਬਤੀ ਬਿਲਕੁਲ ਸਪੋਰਟ ਦੇ ਕੋਲ ਜਾ ਰਹੇ ਤੇ ਐਸਐਸਪੀ ਸਾਹਿਬ ਆਊਗੇ ਤੇ ਵਾਪਸ ਕੀ ਗੱਲਬਾਤ ਕਰਨਗੇ ਆਖਿਰ ਕਿਹੜੇ ਕੇਸ ਵਿੱਚ ਨਰਿੰਦਾ ਸੀ ਜਾਂ ਫਿਰ ਕਿਸੇ ਵੱਡੇ ਗੈਂਗ ਨਾਲ ਰਿਲੇਟਡ ਸੀ ਇਹ ਬੰਦੇ ਜਿਹੜੇ ਹੈਗੇ ਆ ਜਿਹੜਾ ਸ਼ਾਨ ਮੇਰੇ ਤੋਂ ਪਹਿਲੇ ਜਿਹੜੇ ਸਾਡੇ ਐਸਐਸਪੀ ਦੇ ਉਹਨਾਂ ਨੇ ਬੜਾ ਅੱਛਾ ਕੰਮ ਕੀਤਾ ਸੀ ਇਹਨਾਂ ਦੇ ਐਮਡੀ ਪੇਸ ਤੋਂ ਜਿਹੜੇ ਅਸੀਂ ਸਮਗਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਉਹਨਾਂ ਦੀ ਗੱਲ ਆ ਜਾ ਸਹਾਜ ਇਹ ਪਾੜੋ ਮੈਨੂੰ ਦੇ ਦੇਓ ਇਹ ਫੜ ਕੇ ਮੈਨੂੰ ਫੋਨ ਦੇ ਮੈਨੂੰ ਲਾਈਵ ਵੀ ਕਰਨਾ ਤੇ ਇਹ ਤਾਂ ਇਹਨਾਂ ਦੀ ਕਰੋੜਾਂ ਲਈ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਇਹ ਐਸਐਸ ਤੋਂ ਜਿਹੜਾ ਜ ਇਨਕਾਊਂਟਰ ਹੋਇਆ ਹੈ ਕੀ ਮਾਮਲਾ ਹੈ ਤੇ ਕਿੰਨੇ ਵਜੇ ਦੀ ਘਟਨਾ ਹੈ ਤੇ ਕਿਹੜੇ ਮਾਮਲੇ ਵਿੱਚ ਜਿਹੜਾ ਕਿ ਦੋਸ਼ੀ ਸੀਗੇ ਇਹ ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ ਡੇਢ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ ਇਹ 15 ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰਜ ਹੋਇਆ ਸੀ ਅਟੈਂਪਟ ਟੂ ਮਰਡਰ ਦਾ ਇੱਕ ਐਨਆਰਆਈ ਦੇ ਉੱਪਰ ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ ਉਹਦੇ ਗੱਡੀ 'ਚ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ ਉਹ ਭੱਜ ਗਿਆ ਮੌਕੇ ਤੋਂ ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ ਉਦੇ ਵਿੱਚ ਇਹ ਚਾਰ ਬੰਦੇ ਵਾਂਟਡ ਸੀਗੇ ਇੱਕ ਕਾਂਤੀ ਕਾਂਤੀ ਬੰਦਾ ਜਿਹੜਾ ਸੀਗਾ ਕ੍ਰਿਮੀਨਲ ਉੱਤੇ 25 ਪਰਚੇ ਦਰਜ ਹੈ ਉਹ ਐਸ ਐਚ ਓ ਸ਼ਾਹਕੋਟ ਨੇ ਆਲਰੇਡੀ ਰੈਸਟ ਕਰ ਲਿਆ ਸੀ ਕੇਸ ਟ੍ਰੇਸ ਕਰ ਲਿਆ ਸੀ ਬਟ ਉਹਦੇ ਜਿਹੜੇ ਤਿੰਨ ਮੁਰਜ਼ਮ ਰਹਿੰਦੇ ਸੀ ਉਹਨਾਂ ਦੀ ਪਹਾੜ ਚੇ ਪੁਲਿਸ ਨੂੰ ਇਤਲਾਹ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਉਹ ਨਜ਼ਰ ਆ ਰਹੀ ਸਾਹਮਣੇ ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ ਉਹਨੂੰ ਕੋ ਤਿੰਨ ਗੱਡੀਆਂ ਹੈਗੀਆਂ i20 ਕ੍ਰੇਟਾ ਐਂਡ ਇੱਕ ਹੋਰ ਸਵਿਫਟ ਜਿਹੜੀ ਹੈਗੀ ਆ ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੈਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਪੁਲਿਸ ਨੇ ਜਵਾਬੀ ਫਾਇਰ ਕੀਤਾ ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ ਜਿਹੜਾ ਹੁਣ ਹਸਪੀਟਲ ਲੈ ਕੇ ਗਏ ਹੈਗੇ ਆ ਔਰ ਦੋ ਬੰਦੇ ਇੱਕ ਕਾਰ ਤੀਜੀ ਜਿਹੜੀ ਗੱਡੀ ਸੀ ਉਹ ਚੋਂ ਫਰਾਰ ਹੋ ਗਏ ਸਾਨੂੰ ਮੌਕੇ ਤੋਂ ਦੋ ਗੱਡੀਆਂ ਇੱਕ i20 ਔਰ ਇੱਕ ਕ੍ਰੇਟਾ ਕਾਰ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈਆਂ ਜਿਹੜਾ ਇੱਕ ਇਹਨਾਂ ਤੋਂ ਪਿਸਟਲ 32 ਬੋਰ ਦਾ ਮਿਲਿਆ ਹੈਗਾ ਉਹ ਬਰਾਮਦ ਕਰ ਲਿਆ ਹੈਗਾ ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛੇ ਬਾਕੀ ਵੀ ਜਿਹੜੇ ਬੰਦੇ ਹੈਗੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਔਰ ਮੈਂ ਤੁਹਾਡੇ ਰਹੀ ਇਹ ਮੈਸੇਜ ਦੇਣਾ ਚਾਹਣਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਆ ਕਮਾਇਆ ਹੈਗਾ ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜਬਤ ਕੀਤੀ ਹੋਈ ਹੈਗੀ ਆ ਔਰ ਜਦੋਂ ਵੀ ਇਹ ਜੇਲ ਤੋਂ ਬਾਹਰ ਆਉਂਦੇ ਆ ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਣ ਤਾ ਉਹ ਏਰੀਆ ਛੱਡ ਦੇਣ ਜਾਂ ਜਾਂ ਬਦਮਾਸ਼ੀ ਛੱਡ ਦੇਣ ਕਿੰਨੇ ਪਰਚੇ ਕਿੰਨੇ ਕੋਈ ਪਰਚੇ ਪੁਰਾਣੇ ਕ੍ਰਾਈਮਲ ਰਿਕਾਰਡ ਹੈ ਤਕਰੀਬਨ ਇਹਨਾਂ ਤੇ ਕਿਸੇ ਤੇ 25 ਪਰਚੇ ਦਰਜ ਹੈ ਕਿਸੇ ਤੇ 17 ਪਰਚੇ ਦਰਜ ਹੈ ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ ਇਹ ਤੇ ਸੱਤ ਪਰਚੇ ਦਰਜ ਹੈ ਔਰ ਇਹ ਡਕੈਤੀ ਦੇ ਪਰਚੇ ਆ ਅਟੈਂਪਟ ਟੂ ਮਰਡਰ ਦੇ ਆ ਮੁਲਾਜ਼ਮਾਨਾ ਸਰਕਾਰੀ ਮੁਲਾਜ਼ਮਾਨਾ ਜਿਹੜਾ ਖਿੱਚ ਤੋਦੇ ਪਰਚੇ ਹੈਗੇ ਆ ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ ਸੁਖਪ੍ਰੀਤ ਕਿੰਨੇ ਕੁ ਦਿਨ ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ ਇਹ ਮੈਨੂੰ ਚੈੱਕ ਕਰਨਾ ਪਿਆਗਾ ਰਿਕਾਰਡ ਕਿੰਨੀ ਦੇਰ ਪਹਿਲਾਂ ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ ਬਟ ਇਹ ਸਾਰੇ ਹੀ ਹੈਪਚੁਅਲ ਕ੍ਰਿਮੀਨਲ ਨੇ